ਨਾਮ ਆਪਣਾ?
मेरा नाम अल्ताफ है जी।
ਕੀ ਗੱਲਬਾਤ ਹੋਈ?
भाई, ये है ना, हम उधर है ना चाय पी रहे थे अंदर रूम में बैठे हुए, इधर से ट्राली आई और इसमें वैन में लग गई। हम बच्चों को निकालने में लग गए, वो इधर से भाग गए। बस हमने इतना ही देखा है।
बच्चे ठीक हैं?
जी, बच्चे सारे ठीक हैं, एक मैडम को चोट आई बस।
और ड्राइवर?
ड्राइवर को चोट आई।
ड्राइवर को चोट आई।
जी।
तो आपने और कोई फ़ोन फान किया किसी को मौके पर कोई?
ना, हमने किसी को नहीं फ़ोन किया, हमने तो सिर्फ है ना बच्चों को निकाला।
आप दोनों थे?
जी, क्योंकि उसमें है ना बच्चों को निकालना था पहले, फ़ोन तो बाद में भी हो सकते थे। पहले बच्चे निकाले, मैडम ही निकाल ली, बस इतना ही हुआ हमारे साथ।
ਹਾਂਜੀ ਸਰ, ਤੁਸੀਂ ਮੌਕੇ ਤੇ ਪਹੁੰਚੇ ਹੋ, ਸੋੜੇ ਦੇ ਲਾਗੇ ਐਕਸੀਡੈਂਟ ਹੋਇਆ ਇੱਕ ਪ੍ਰਾਈਵੇਟ ਗੱਡੀ ਸਕੂਲ ਦਾ।
ਹਾਂਜੀ।
ਕੀ ਕਹਿਣਾ ਚਾਹੋਗੇ?
ਅਸੀਂ ਇਹੋ ਕਹਿਣਾ ਚਾਹੀਦਾ ਵੀ ਜਦੋਂ ਸਾਨੂੰ ਇੰਟੀਮੇਸ਼ਨ ਮਿਲੀ, ਅਸੀਂ ਮੌਕੇ ਤੇ ਆ ਗਏ ਹਾਂ। ਸਕੂਲ ਵਾਲੀ ਬੱਸ ਸੀ, ਬੱਚੇ ਬਿਲਕੁਲ ਠੀਕ ਠਾਕ ਆ, ਡਰਾਈਵਰ ਦੇ ਸੱਟਾਂ ਲੱਗੀਆਂ। ਡਰਾਈਵਰ ਨੂੰ ਫੌਰਨ ਅਸੀਂ ਸਵਾਰੀ ਦਾ ਪ੍ਰਬੰਧ ਕਰਕੇ ਆਪਣੇ ਐਸਕੇਆਰ ਹਸਪਤਾਲ ਦਾਖਲ ਕਰਾਇਆ। ਬਾਕੀ ਸਟਾਫ ਵੀ ਠੀਕ ਆ। ਬਾਕੀ ਜਿਹੜੀ ਅਗਲੀ ਕਾਰਵਾਈ ਉਹ ਅਸੀਂ ਕਰ ਰਹੇ ਹਾਂ ਤੇ ਜਿਹੜੀ ਆਪਣੇ ਟਰਾਲੀ ਨੇ ਨਾਲ ਮਤਲਬ ਸਾਈਡ ਮਾਰੀ, ਉਹ ਟਰਾਲੀ ਦਾ ਅਸੀਂ ਵੈਰੀਫਾਈ ਕਰ ਰਹੇ ਹਾਂ। ਜਿੱਥੇ ਵੀ ਟਰਾਲੀ ਹੋਈ ਤੇ ਉਹਨੂੰ ਅਸੀਂ ਰਾਉਂਡ ਅਪ ਕਰਾਂਗੇ।
ਕਿਹੜੇ ਸਕੂਲ ਤੋਂ ਗੱਡੀ ਹੈ?
ਇਹ ਸਲਾਰੀਆ ਪੈਲਸ ਦੇ ਲਾਗੇ ਆ ਆਪਣੇ ਸਕੂਲ ਆਪਣੇ ਤਾਰਾਗੜ੍ਹ, ਤੇ ਉੱਥੋਂ ਦੀ ਗੱਡੀ ਹੈ।
ਤੇ ਨਾਮ ਆਪਣਾ?
मेरा नाम अल्ताफ है जी।
ਕੀ ਗੱਲਬਾਤ ਹੋਈ?
भाई, ये है ना, हम उधर है ना चाय पी रहे थे अंदर रूम में बैठे हुए, इधर से ट्राली आई और इसमें वैन में लग गई। हम बच्चों को निकालने में लग गए, वो इधर से भाग गए। बस हमने इतना ही देखा है।
बच्चे ठीक हैं?
जी, बच्चे सारे ठीक हैं, एक मैडम को चोट आई बस।
और ड्राइवर?
ड्राइवर को चोट आई।
ड्राइवर को चोट आई।
जी।
तो आपने और कोई फ़ोन फान किया किसी को मौके पर कोई?
ना, हमने किसी को नहीं फ़ोन किया, हमने तो सिर्फ है ना बच्चों को निकाला।
आप दोनों थे?
जी, क्योंकि उसमें है ना बच्चों को निकालना था पहले, फ़ोन तो बाद में भी हो सकते थे। पहले बच्चे निकाले, मैडम ही निकाल ली, बस इतना ही हुआ हमारे साथ।
ਹਾਂਜੀ ਸਰ, ਤੁਸੀਂ ਮੌਕੇ ਤੇ ਪਹੁੰਚੇ ਹੋ, ਸੋੜੇ ਦੇ ਲਾਗੇ ਐਕਸੀਡੈਂਟ ਹੋਇਆ ਇੱਕ ਪ੍ਰਾਈਵੇਟ ਗੱਡੀ ਸਕੂਲ ਦਾ।
ਹਾਂਜੀ।
ਕੀ ਕਹਿਣਾ ਚਾਹੋਗੇ?
ਅਸੀਂ ਇਹੋ ਕਹਿਣਾ ਚਾਹੀਦਾ ਵੀ ਜਦੋਂ ਸਾਨੂੰ ਇੰਟੀਮੇਸ਼ਨ ਮਿਲੀ, ਅਸੀਂ ਮੌਕੇ ਤੇ ਆ ਗਏ ਹਾਂ। ਸਕੂਲ ਵਾਲੀ ਬੱਸ ਸੀ, ਬੱਚੇ ਬਿਲਕੁਲ ਠੀਕ ਠਾਕ ਆ, ਡਰਾਈਵਰ ਦੇ ਸੱਟਾਂ ਲੱਗੀਆਂ। ਡਰਾਈਵਰ ਨੂੰ ਫੌਰਨ ਅਸੀਂ ਸਵਾਰੀ ਦਾ ਪ੍ਰਬੰਧ ਕਰਕੇ ਆਪਣੇ ਐਸਕੇਆਰ ਹਸਪਤਾਲ ਦਾਖਲ ਕਰਾਇਆ। ਬਾਕੀ ਸਟਾਫ ਵੀ ਠੀਕ ਆ। ਬਾਕੀ ਜਿਹੜੀ ਅਗਲੀ ਕਾਰਵਾਈ ਉਹ ਅਸੀਂ ਕਰ ਰਹੇ ਹਾਂ ਤੇ ਜਿਹੜੀ ਆਪਣੇ ਟਰਾਲੀ ਨੇ ਨਾਲ ਮਤਲਬ ਸਾਈਡ ਮਾਰੀ, ਉਹ ਟਰਾਲੀ ਦਾ ਅਸੀਂ ਵੈਰੀਫਾਈ ਕਰ ਰਹੇ ਹਾਂ। ਜਿੱਥੇ ਵੀ ਟਰਾਲੀ ਹੋਈ ਤੇ ਉਹਨੂੰ ਅਸੀਂ ਰਾਉਂਡ ਅਪ ਕਰਾਂਗੇ।
ਕਿਹੜੇ ਸਕੂਲ ਤੋਂ ਗੱਡੀ ਹੈ?
ਇਹ ਸਲਾਰੀਆ ਪੈਲਸ ਦੇ ਲਾਗੇ ਆ ਆਪਣੇ ਸਕੂਲ ਆਪਣੇ ਤਾਰਾਗੜ੍ਹ, ਤੇ ਉੱਥੋਂ ਦੀ ਗੱਡੀ ਹੈ।
ਤੇ